ਕਲਪਨਾ ਕਰੋ ਇੱਕ ਇਹੋ ਜਿਹੇ ਬਿੱਛੂ ਦੀ ਜੋ ਕਿ ਇਨਸਾਨਾਂ ਤੋਂ ਵੀ ਵੱਡਾ ਹੋਵੇ। ਇੱਕ ਸੈਂਟੀਪੀਡ ਜਿਸ ਨੂੰ ਦੇਖ ਕੇ ਤੁਹਾਡੀ ਹਾਲਤ ਖਰਾਬ ਹੋ ਜਾਵੇ। ਇੱਕ ਇਹੋ ਜਿਹੀ ਮੱਛਲੀ ਜਿਸ ਦੇ ਮੂੰਹ ਵਿੱਚ ਰੇਜ਼ਰ ਬਲੇਡ ਲੱਗੇ ਹੋਣ। ਤੁਹਾਨੂੰ ਧਰਤੀ ਤੇ ਰਾਜ ਕਰ ਚੁੱਕੇ ਡਾਇਨਾਸੌਰ ਦੇ ਬਾਰੇ ਤਾਂ ਪਤਾ ਹੀ ਹੋਵੇਗਾ। ਕੀ ਹੋਵੇ ਜੇ ਮੈਂ ਕਹਾਂ ਕਿ ਡਾਇਨਾਸੌਰ ਤੋਂ ਵੀ ਪਹਿਲਾਂ ਧਰਤੀ ਤੇ ਇਹੋ ਜਿਹੇ ਜੀਵ ਰਾਜ ਕਰ ਚੁੱਕੇ ਹਨ ਜੋ ਤੁਹਾਨੂੰ ਸੱਚਮੁੱਚ ਹੈਰਾਨ ਕਰ ਦੇਣਗੇ। ਧਰਤੀ ਦੇ ਅਤੀਤ ਵਿੱਚ ਜਿਨ੍ਹਾਂ ਜਾਨਵਰਾਂ ਦੀ ਤੂਤੀ ਬੋਲਿਆ ਕਰਦੀ ਸੀ, ਉਹਨਾਂ ਨੂੰ ਦੇਖ ਕੇ ਇੱਦਾਂ ਲੱਗਦਾ ਹੈ ਕਿ ਮੰਨੋ ਉਹ ਕਿਸੇ ਏਲੀਅਨ ਪਲੈਨਟ ਤੋਂ ਆਏ ਹੋਣ। ਸਮੇਂ-ਸਮੇਂ ਤੇ ਵਿਗਿਆਨੀਆਂ ਨੂੰ ਧਰਤੀ ਤੇ ਰਾਜ ਕਰ ਚੁੱਕੇ ਜੀਵਾਂ ਦੇ ਅੰਸ਼ ਮਿਲਦੇ ਰਹਿੰਦੇ ਹਨ। ਜਦੋਂ ਵਿਗਿਆਨੀ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਨ ਕਿ ਉਹ ਜਾਨਵਰ ਕਿੱਦਾਂ ਦੇ ਦਿਖਦੇ ਹੋਣਗੇ, ਤਾਂ ਇਹ ਜਾਣ ਕੇ ਵਿਗਿਆਨੀ ਵੀ ਹੈਰਾਨ ਹੋ ਜਾਂਦੇ ਹਨ। ਤੁਸੀਂ ਖੁਦ ਹੀ ਸੋਚ ਕੇ ਦੇਖੋ ਕਿ ਇੱਕ ਇੱਦਾਂ ਦਾ ਜਾਨਵਰ ਜਿਸ ਦਾ ਨਾ ਮੂੰਹ ਹੈ ਨਾ ਕੋਈ ਅੱਖ ਹੈ, ਪਰ ਉਹ ਫਿਰ ਵੀ ਜ਼ਿੰਦਾ ਹੈ। ਅੱਜ ਤੁਸੀਂ ਧਰਤੀ ਤੇ ਜਿੰਨੇ ਵੀ ਜਾਨਵਰਾਂ ਨੂੰ ਜਾਣਦੇ ਹੋ, ਉਹਨਾਂ ਦੇ ਪੂਰਵਜ ਅੱਜ ਵਾਸਤਵ ਵਿੱਚ ਤੁਹਾਨੂੰ ਹੈਰਾਨ ਕਰ ਦੇਣਗੇ। ਅੱਜ ਤੁਸੀਂ ਜਾਨਵਰਾਂ ਦੀਆਂ ਜਿੰਨੀਆਂ ਵੀ ਪ੍ਰਜਾਤੀਆਂ ਨੂੰ ਜਾਣਦੇ ਹੋ, ਇਹ ਪ੍ਰਜਾਤੀਆਂ ਐਕਸਟੈਂਸ਼ਨ ਤੋਂ ਬਾਅਦ ਇਨਵੋਲਵ ਹੋਈਆਂ ਹਨ। ਇਸ ਐਕਸਟੈਂਸ਼ਨ ਵਿੱਚ ਅੱਜ ਤੋਂ ਕਰੀਬ ਸਾਢੇ ਛੇ ਕਰੋੜ ਸਾਲ ਪਹਿਲਾਂ ਡਾਇਨਾਸੌਰ ਧਰਤੀ ਤੋਂ ਪੂਰੀ ਤਰ੍ਹਾਂ ਵਿਲੁਪਤ ਹੋ ਗਏ ਸੀ। ਡਾਇਨਾਸੌਰ ਦੇ ਵਿਲੁਪਤੀ ਤੋਂ ਬਾਅਦ ਹੀ ਧਰਤੀ ਤੇ ਸਤਨਧਾਰੀ ਜਾਣੀ ਮੈਮਲਸ ਦਾ ਵਿਕਾਸ ਹੋਇਆ। ਇਹ ਇੱਕ ਮੈਮਲ ਸੀ ਡੋਡੀਕੋਰਸ। ਵਿਗਿਆਨੀਆਂ ਦਾ ਮੰਨਣਾ ਹੈ ਕਿ ਇਹ ਧਰਤੀ ਦੇ ਕਰੀਬ ਵੀਹ ਲੱਖ ਸਾਲ ਪਹਿਲਾਂ ਅਸਤਿਤਵ ਵਿੱਚ ਆਏ ਸੀ, ਜੋ ਹੁਣ ਤੋਂ ਕਰੀਬ ਨੌਂ ਸਾਲ ਪਹਿਲਾਂ ਵਿਲੁਪਤ ਹੋ ਗਏ ਹਨ। ਇਹ ਜਦੋਂ ਚੱਲਦੇ ਸੀ ਤਾਂ ਇੱਦਾਂ ਲੱਗਦਾ ਸੀ ਕਿ ਜਿਵੇਂ ਪੱਥਰ ਦੀ ਕੋਈ ਵੱਡੀ ਸਾਰੀ ਸ਼ਿਲਾ ਚੱਲਦੀ ਹੋਵੇ, ਕਿਉਂਕਿ ਇਹਨਾਂ ਦੀ ਬਾਡੀ ਸਟਰਕਚਰ ਕੁਝ ਇੱਦਾਂ ਦਾ ਸੀ ਕਿ ਇਹਨਾਂ ਦਾ ਪੂਰਾ ਸਰੀਰ ਮਜ਼ਬੂਤ ਹੱਡੀਆਂ ਦੇ ਢਾਂਚੇ ਨਾਲ ਕਵਰ ਸੀ। ਇਸ ਲਈ ਕਿਸੇ ਵੀ ਸ਼ਿਕਾਰੀ ਦੁਆਰਾ ਇਹਨਾਂ ਦਾ ਸ਼ਿਕਾਰ ਕਰਨਾ ਅਸੰਭਵ ਸੀ। ਇਸ ਦਾ ਵਜ਼ਨ ਇੰਨਾ ਜ਼ਿਆਦਾ ਹੁੰਦਾ ਸੀ ਕਿ ਇਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਇਹਨਾਂ ਦੀ ਪੂਛ ਵਿੱਚ ਸਪਾਈਕਸ ਹੁੰਦੇ ਸੀ, ਜਿਨ੍ਹਾਂ ਦਾ ਵਜ਼ਨ ਪਚੱਤਰ ਕਿਲੋ ਤੱਕ ਹੁੰਦਾ ਸੀ। ਇੱਦਾਂ ਮੰਨਿਆ ਜਾਂਦਾ ਹੈ ਕਿ ਇੱਕ ਡੋਡੀਕੋਰਸ ਦਾ ਵਜ਼ਨ ਦੋ ਹਜ਼ਾਰ ਕਿਲੋਗ੍ਰਾਮ ਤੱਕ ਹੁੰਦਾ ਹੈ। ਇਹ ਚੱਲਦੇ ਪੱਥਰਾਂ ਵਰਗੇ ਜੀਵ ਸ਼ਾਕਾਹਾਰੀ ਸੀ, ਜੋ ਕਿ ਖਤਰਨਾਕ ਬਿਲਕੁਲ ਨਹੀਂ ਸੀ। ਵਿਗਿਆਨੀ ਮੰਨਦੇ ਹਨ ਕਿ ਅੱਜ ਦਾ ਸਿੰਗੁਲਾਟਾ ਜੀਵ ਇਹਨਾਂ ਦਾ ਹੀ ਵੰਸ਼ ਹੈ। ਇੱਦਾਂ ਦਾ ਇੱਕ ਹੋਰ ਮੈਮਲ ਸੀ ਮੈਗਾਥੀਰੀਅਮ। ਵਿਗਿਆਨੀ ਇੱਦਾਂ ਮੰਨਦੇ ਹਨ ਕਿ ਇਹ ਹੁਣ ਤੱਕ ਦਾ ਪ੍ਰਿਥਵੀ ਦਾ ਸਭ ਤੋਂ ਵੱਡਾ ਮੈਮਲ ਸੀ, ਜਿਸ ਨੇ ਪ੍ਰਿਥਵੀ ਤੇ ਰਾਜ ਕੀਤਾ। ਵਿਗਿਆਨੀਆਂ ਦਾ ਮੰਨਣਾ ਹੈ ਕਿ ਇਹ ਹੁਣ ਤੋਂ ਕਰੀਬ ਦੋ ਕਰੋੜ ਸਾਲ ਪਹਿਲਾਂ ਅਸਤਿਤਵ ਵਿੱਚ ਆਏ ਸੀ।
ਤੇ ਇਹ ਹੁਣ ਤੋਂ ਲਗਭਗ ਗਿਆਰਾਂ ਲੱਖ ਸਾਲ ਪਹਿਲਾਂ ਵਿਲੁਪਤ ਹੋ ਗਏ ਹੋਣਗੇ। ਇਹ ਕਰੀਬ ਵੀਹ ਫੁੱਟ ਲੰਬਾ ਹੋਇਆ ਕਰਦਾ ਸੀ, ਜਿਨ੍ਹਾਂ ਦਾ ਵਜ਼ਨ ਲਗਭਗ ਚਾਰ ਹਜ਼ਾਰ ਕਿਲੋਗ੍ਰਾਮ ਤੱਕ ਹੋਇਆ ਕਰਦਾ ਸੀ। ਇਹ ਇੰਨੇ ਵੱਡੇ ਤੇ ਭਾਰੀ ਸੀ ਕਿ ਤੇਜ਼ ਭੱਜਣ ਵਿੱਚ ਅਸਮਰੱਥ ਸੀ। ਤੇ ਵਿਗਿਆਨੀ ਇਹ ਮੰਨਦੇ ਹਨ ਕਿ ਅਰਲੀ ਹਿਊਮਨ ਦੁਆਰਾ ਇਹਨਾਂ ਦਾ ਸ਼ਿਕਾਰ ਭਰਪੂਰ ਮਾਤਰਾ ਵਿੱਚ ਕੀਤਾ ਜਾਂਦਾ ਹੋਵੇਗਾ, ਇਸ ਵਜ੍ਹਾ ਨਾਲ ਇਹ ਜੀਵ ਧਰਤੀ ਤੋਂ ਗਾਇਬ ਹੋ ਗਏ। ਪਰ ਇਸ ਤੋਂ ਵੀ ਪਹਿਲਾਂ ਇੱਕ ਹੋਰ ਮੌਨਸਟਰ ਸੀ, ਜਿਸ ਨੇ ਆਪਣੇ ਸਮੇਂ ਵਿੱਚ ਸਭ ਨੂੰ ਡਰਾ ਕੇ ਰੱਖਿਆ ਹੋਇਆ ਸੀ। ਇਹ ਹੈ ਗੈਸਟੋਰਨਸ। ਇਹ ਖੂਨ ਦਾ ਪਿਆਸਾ ਇੱਕ ਦਾਨਵ ਹੈ, ਜੋ ਧਰਤੀ ਤੋਂ ਚਾਰ ਕਰੋੜ ਸਾਲ ਪਹਿਲਾਂ ਅਸਤਿਤਵ ਵਿੱਚ ਆਇਆ ਸੀ। ਕਹਿਣ ਨੂੰ ਤਾਂ ਇਸ ਦੇ ਪੰਖ ਸੀ, ਪਰ ਇਹ ਉੱਡ ਨਹੀਂ ਸਕਦਾ ਸੀ। ਪਰ ਇਹ ਦੌੜਦਾ ਇੰਨਾ ਤੇਜ਼ ਸੀ ਕਿ ਇਸ ਦਾ ਸ਼ਿਕਾਰ ਇਸ ਦੇ ਚੰਗੁਲ ਤੋਂ ਬਚਣਾ ਨਾਮੁਮਕਿਨ ਹੋ ਜਾਂਦਾ ਸੀ। ਇਹ ਇੰਨਾ ਸ਼ਕਤੀਸ਼ਾਲੀ ਸੀ ਕਿ ਆਪਣੇ ਸ਼ਿਕਾਰ ਨੂੰ ਆਪਣੀ ਚੁੰਝ ਵਿੱਚ ਪਕੜ ਕੇ ਦੋ ਹਿੱਸਿਆਂ ਵਿੱਚ ਤੋੜ ਦਿੰਦਾ ਸੀ। ਵਿਗਿਆਨੀ ਇੱਦਾਂ ਮੰਨਦੇ ਹਨ ਕਿ ਅੱਜ ਦੇ ਔਸਟ੍ਰਿਚ ਕੀਵੀ ਇਹਨਾਂ ਦੇ ਵੰਸ਼ਜ ਹਨ। ਪਰ ਅਗਲਾ ਜੀਵ ਇੱਦਾਂ ਦਾ ਹੈ ਜਿਸ ਨੇ ਜ਼ਮੀਨ ਨੂੰ ਛੱਡ ਪਾਣੀ ਨੂੰ ਹੀ ਆਪਣਾ ਘਰ ਬਣਾਇਆ। ਇਹ ਹੈ ਐਮਬਰੂਟੀਅਸ। ਇਹ ਪਹਿਲਾ ਮੀਮਸ ਸੀ ਜਿਸ ਨੂੰ ਜ਼ਮੀਨ ਰਾਸ ਨਹੀਂ ਆਈ, ਤਾਂ ਇਸ ਨੇ ਜ਼ਮੀਨ ਨੂੰ ਛੱਡ ਕੇ ਪਾਣੀ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਇਸ ਦੀ ਬਾਡੀ ਸ਼ੇਪ ਇੱਦਾਂ ਦੀ ਸੀ ਕਿ ਪਾਣੀ ਵਿੱਚ ਬਹੁਤ ਤੇਜ਼ ਦੌੜ ਸਕਦਾ ਸੀ। ਇਹ ਧਰਤੀ ਤੋਂ ਕਰੀਬ ਪੰਜ ਕਰੋੜ ਸਾਲ ਪਹਿਲਾਂ ਆਇਆ ਸੀ। ਵਿਗਿਆਨੀ ਇੱਦਾਂ ਮੰਨਦੇ ਹਨ ਕਿ ਅੱਜ ਦੀ ਬਲੂ ਵੇਲ ਤੇ ਔਰਕਾ ਇਹਨਾਂ ਦਾ ਹੀ ਵੰਸ਼ਜ ਹਨ। ਸ਼ੁਰੂਆਤ ਵਿੱਚ ਇਹ ਕੇਵਲ ਪੰਜ ਸੌ ਕਿਲੋਗ੍ਰਾਮ ਦੇ ਸੀ, ਪਰ ਅੱਜ ਦੀ ਬਲੂ ਵੇਲ ਤਾਂ ਵਜ਼ਨ ਵਿੱਚ ਇਸ ਤੋਂ ਦੋ ਸੌ ਗੁਣਾ ਜ਼ਿਆਦਾ ਹੈ। ਅਗਲਾ ਭੀਮਕਾਇ ਜੀਵ ਜੋ ਡਾਇਨਾਸੌਰ ਦੇ ਟਾਈਮ ਵਿੱਚ ਪਾਇਆ ਜਾਂਦਾ ਸੀ, ਜੋ ਪਾਣੀ ਦੇ ਅੰਦਰ ਖੂਨ ਦਾ ਪਿਆਸਾ ਇੱਕ ਦਰਿੰਦਾ ਸੀ, ਟੈਨੀਟਰੋਪੀਅਸ। ਇਹ ਕਰੀਬ ਚੌਵੀ ਕਰੋੜ ਸਾਲ ਪਹਿਲਾਂ ਧਰਤੀ ਤੇ ਆਏ ਸੀ, ਜੋ ਕਰੀਬ ਵੀਹ ਫੁੱਟ ਲੰਬਾ ਹੁੰਦਾ ਸੀ, ਪਰ ਇਸ ਦੀ ਗਰਦਨ ਇੰਨੀ ਲੰਬੀ ਹੋਇਆ ਕਰਦੀ ਸੀ ਕਿ ਮੰਨੋ ਪਾਣੀ ਵਿੱਚ ਇੱਕ ਬਹੁਤ ਵੱਡਾ ਸੱਪ ਚੱਲ ਰਿਹਾ ਹੋਵੇ। ਪਹਿਲਾਂ ਤਾਂ ਵਿਗਿਆਨੀਆਂ ਨੂੰ ਲੱਗਿਆ ਕਿ ਇਹ ਇੱਕ ਸ਼ਾਂਤ ਸੁਭਾਅ ਦਾ ਜੀਵ ਹੋਵੇਗਾ। ਜਦੋਂ ਵਿਗਿਆਨੀਆਂ ਨੇ ਇਸ ਦੇ ਬਾਰੇ ਐਨਾਲਾਈਸਿਸ ਕੀਤੀ ਤਾਂ ਰਿਜ਼ਲਟ ਹੈਰਾਨ ਕਰ ਦੇਣ ਵਾਲਾ ਨਿਕਲਿਆ। ਦਰਅਸਲ ਇਹ ਇੱਕ ਸ਼ਾਂਤ ਸੁਭਾਅ ਦਾ ਨਹੀਂ, ਬਲਕਿ ਇੱਕ ਖੂਨੀ ਦਰਿੰਦਾ ਸੀ, ਜੋ ਵੱਡੇ ਤੋਂ ਵੱਡੇ ਜੀਵ ਨੂੰ ਮਾਰ ਦਿੰਦਾ ਸੀ। ਵਿਗਿਆਨੀਆਂ ਦਾ ਮੰਨਣਾ ਹੈ ਕਿ ਅੱਜ ਦੇ ਸਵਾਨ ਇਸ ਦੇ ਵੰਸ਼ਜ ਹੈ। ਵਾਸਤਵ ਵਿੱਚ ਡਾਇਨਾਸੌਰ ਦਾ ਯੁੱਗ ਇੱਕ ਇਹੋ ਜਿਹਾ ਯੁੱਗ ਸੀ ਜਿਸ ਵਿੱਚ ਭੀਮਕਾਇ ਜਾਨਵਰ ਪਾਏ ਜਾਂਦੇ ਸੀ। ਪਰ ਇਹ ਜ਼ਰੂਰੀ ਨਹੀਂ ਕਿ ਜੋ ਭੀਮਕਾਇ ਹੋਵੇਗਾ ਉਹੀ ਖਤਰਨਾਕ ਹੋਵੇਗਾ। ਡਾਇਨਾਸੌਰ ਦੇ ਯੁੱਗ ਵਿੱਚ ਇੱਕ ਛੋਟਾ ਜਾਨਵਰ ਸੀ ਲੋਂਗੀਸੂਵਾ।
ਜੋ ਸਿਰਫ ਇੱਕ ਫਿੱਟ ਲੰਬਾ ਸੀ, ਪਰ ਇਸ ਦੇ ਪਿੱਠ ਤੇ ਇੱਕ ਖਾਸ ਤਰ੍ਹਾਂ ਦੇ ਪੰਖ ਦੀ ਤਰ੍ਹਾਂ ਅੰਟੀਨਾ ਸੀ। ਇਹ ਇਹਨਾਂ ਅੰਟੀਨਾ ਦੀ ਮਦਦ ਨਾਲ ਵੱਡੇ ਤੋਂ ਵੱਡੇ ਜੀਵ ਨੂੰ ਭ੍ਰਮਿਤ ਕਰ ਦਿੰਦਾ ਸੀ। ਇਹ ਆਪਣੀ ਇਸ ਆਕ੍ਰਿਤੀ ਦੀ ਵਜ੍ਹਾ ਨਾਲ ਉੱਚੀ ਤੋਂ ਉੱਚੀ ਜਗ੍ਹਾ ਤੋਂ ਜੰਪ ਕਰ ਸਕਦਾ ਸੀ ਤੇ ਹਵਾ ਵਿੱਚ ਗਲਾਈਡ ਕਰ ਸਕਦਾ ਸੀ। ਇਹਨਾਂ ਦੇ ਅੰਦਰ ਉਹ ਸੋਲਰ ਹੀਟ ਨੂੰ ਕੈਪਚਰ ਕਰਕੇ ਰੱਖਦਾ ਸੀ, ਜੋ ਇਹਨਾਂ ਨੂੰ ਰਾਤ ਨੂੰ ਗਰਮ ਕਰਕੇ ਰੱਖਦੀ ਸੀ। ਇਹ ਇਸ ਦਾ ਇਸਤੇਮਾਲ ਸ਼ਿਕਾਰੀਆਂ ਤੋਂ ਬਚਣ ਲਈ ਵੀ ਕਰਦਾ ਸੀ। ਸ਼ਿਕਾਰੀਆਂ ਨੂੰ ਇੱਦਾਂ ਲੱਗਦਾ ਸੀ ਕਿ ਇਹ ਇੱਕ ਇਹੋ ਜਿਹਾ ਪੇੜ ਹੈ, ਪੇੜ ਦੇ ਕੰਡੇ ਹਨ ਜਿਨ੍ਹਾਂ ਨੂੰ ਖਾਇਆ ਨਹੀਂ ਜਾ ਸਕਦਾ। ਇਸ ਵਜ੍ਹਾ ਨਾਲ ਡਾਇਨਾਸੌਰ ਇਹਨਾਂ ਦਾ ਸ਼ਿਕਾਰ ਹੀ ਨਹੀਂ ਕਰਦੇ ਸੀ। ਪਰ ਡਾਇਨਾਸੌਰ ਤੋਂ ਵੀ ਪਹਿਲਾਂ ਇਸ ਧਰਤੀ ਤੇ ਇਹੋ ਜਿਹੇ ਜਾਨਵਰ ਰਾਜ ਕਰ ਚੁੱਕੇ ਸੀ, ਜੋ ਵਾਸਤਵ ਵਿੱਚ ਤੁਹਾਨੂੰ ਹੈਰਾਨ ਕਰ ਦੇਣਗੇ। ਇਹ ਹੈ ਗੋਰਗੋਨੋਪਸ, ਜਿਸ ਦਾ ਧਰਤੀ ਤੇ ਰਾਜ ਡਾਇਨਾਸੌਰ ਤੋਂ ਪਹਿਲਾਂ ਚੱਲਦਾ ਸੀ। ਇਹ ਲਗਭਗ ਅਠਾਰਾਂ ਫੀਟ ਤੱਕ ਲੰਬਾ ਹੁੰਦਾ ਸੀ। ਇਸ ਨੂੰ ਤੁਸੀਂ ਸਾਰੇ ਮੈਮਲਸ ਦੇ ਪੂਰਵਜ ਬੋਲ ਸਕਦੇ ਹੋ। ਇਹ ਖਤਰਨਾਕ ਕਿਸਮ ਦਾ ਜਾਨਵਰ ਸੀ, ਜੋ ਹਮੇਸ਼ਾ ਖੂਨ ਦਾ ਪਿਆਸਾ ਰਹਿੰਦਾ ਸੀ। ਇਸ ਦੇ ਨੋਕੀਲੇ ਤੇ ਤੇਜ਼ ਦੰਦਾਂ ਦੀ ਪਕੜ ਤੋਂ ਕੋਈ ਨਹੀਂ ਬਚ ਸਕਦਾ ਸੀ। ਪਰ ਅੱਗੇ ਆਉਣ ਵਾਲੇ ਜਾਨਵਰ ਦੇ ਸਾਹਮਣੇ ਇਹ ਕੁਝ ਵੀ ਨਹੀਂ ਹੈ। ਅੱਗੇ ਆਉਣ ਵਾਲੇ ਜਾਨਵਰ ਤੁਹਾਨੂੰ ਸੱਚਮੁੱਚ ਹੈਰਾਨ ਕਰ ਦੇਣਗੇ। ਸਾਲ ਉੱਨੀ ਸੌ ਸੱਤਰ ਵਿੱਚ ਬ੍ਰਿਟਿਸ਼ ਕੋਲੰਬੀਆ, ਕੈਨੇਡਾ ਵਿੱਚ ਇੱਕ ਅਜੀਬ ਤਰ੍ਹਾਂ ਦਾ ਫੋਸਿਲ ਮਿਲਿਆ, ਜੋ ਸਿਰਫ ਤਿੰਨ ਸੈਂਟੀਮੀਟਰ ਲੰਬਾ ਜੀਵ ਸੀ। ਇਸ ਦੇ ਪੈਰ ਦੋ ਪੰਕਤੀਆਂ ਵਿੱਚ ਸੀ, ਜਿਨ੍ਹਾਂ ਤੇ ਕੰਡੇ ਲੱਗੇ ਹੋਏ ਸਨ। ਉਸ ਤਰੀਕੇ ਨਾਲ ਇਸ ਦੇ ਪਿੱਠ ਤੇ ਵੀ ਕੰਡੇ ਲੱਗੇ ਹੋਏ ਸੀ। ਇਸ ਦੀ ਇੱਕ ਸਾਈਡ ਉੱਭਰੀ ਹੋਈ ਸੀ, ਜਿਸ ਨੂੰ ਵਿਗਿਆਨੀਆਂ ਨੇ ਇਸ ਦਾ ਸਰ ਕਿਹਾ ਹੈ। ਪਰ ਹੈਰਾਨ ਕਰ ਦੇਣ ਵਾਲੀ ਗੱਲ ਇਹ ਸੀ ਕਿ ਇਸ ਦੇ ਸਰ ਵਿੱਚ ਕੋਈ ਔਰਗਨ ਨਹੀਂ ਸੀ, ਜਿਵੇਂ ਕਿ ਉਸ ਦਾ ਮੂੰਹ ਤੇ ਉਸ ਦੀਆਂ ਅੱਖਾਂ। ਵਿਗਿਆਨੀ ਅਨੁਮਾਨ ਲਗਾਉਂਦੇ ਹਨ ਕਿ ਇਸ ਦੇ ਸਰੀਰ ਤੇ ਲੱਗੇ ਹੋਏ ਕੰਡੇ ਸੈਂਸਰੀ ਕੰਮ ਕਰਦੇ ਹੋਣਗੇ। ਇੱਕ ਲੰਬੇ ਸਮੇਂ ਤੱਕ ਵਿਗਿਆਨੀ ਇਹੀ ਸੋਚਦੇ ਰਹੇ ਕਿ ਇਹੋ ਜਿਹਾ ਜੀਵ ਇੰਨੇ ਲੰਬੇ ਸਮੇਂ ਤੱਕ ਜ਼ਿੰਦਾ ਕਿਵੇਂ ਰਹਿ ਸਕਦਾ ਹੈ। ਵਿਗਿਆਨੀਆਂ ਨੇ ਇਸ ਦਾ ਨਾਮ ਦਿੱਤਾ ਹੈਲੂਸੋਜੀਨੀਆ। ਇੱਦਾਂ ਦਾ ਹੀ ਇੱਕ ਹੋਰ ਜਾਨਵਰ ਸੀ ਜੋ ਤੀਹ ਕਰੋੜ ਸਾਲ ਪਹਿਲਾਂ ਧਰਤੀ ਤੇ ਰਹਿੰਦਾ ਸੀ, ਆਰਥਰੋਪਲੂਰਾ। ਇਹ ਜੀਵ ਅਜੀਬ ਤਰੀਕੇ ਦੀਆਂ ਆਵਾਜ਼ਾਂ ਕੱਢਦਾ ਸੀ ਤੇ ਧਰਤੀ ਤੇ ਰਹਿੰਦਾ ਸੀ। ਇਹ ਡਰਾਵਨਾ ਜੀਵ ਇੱਕ ਮਾਡਰਨ ਇਨਸਾਨ ਤੋਂ ਵੀ ਲੰਬਾ ਸੀ। ਇਸ ਦਾ ਭਾਰੀ ਆਕਾਰ ਬਹੁਤ ਜ਼ਿਆਦਾ ਮਜ਼ਬੂਤ ਸੀ, ਇਸ ਲਈ ਕੋਈ ਵੀ ਜੀਵ ਇਸ ਦਾ ਸ਼ਿਕਾਰ ਨਹੀਂ ਕਰ ਸਕਦਾ ਸੀ। ਇਸ ਦੀ ਇੱਕ ਹੋਰ ਖਾਸ ਗੱਲ ਇਹ ਹੈ ਕਿ ਇਹ ਆਪਣੇ ਸ਼ਿਕਾਰ ਦੀਆਂ ਅੱਖਾਂ ਵਿੱਚ ਜ਼ਹਿਰ ਥੁੱਕ ਦਿੰਦਾ ਸੀ। ਅੱਗੇ ਤੋਂ ਜੇ ਤੁਸੀਂ ਕਿਸੇ ਛੋਟੇ ਸੈਂਟੀਪੀਡ ਨੂੰ ਦੇਖ ਕੇ ਡਰ ਰਹੇ ਹੋ ਤਾਂ ਇਸ ਵੱਡੇ ਜੀਵ ਨੂੰ ਜ਼ਰੂਰ ਯਾਦ ਕਰ ਲੈਣਾ। ਇਸ ਟਾਈਮ ਇੱਕ ਹੋਰ ਜਾਨਵਰ ਸੀ ਜੋ ਵੱਡੇ ਸਾਰੇ ਬਿੱਛੂ ਦੀ ਤਰ੍ਹਾਂ ਸੀ, ਟੈਰਾਗੋਟਸ। ਇਹ ਕਰੀਬ ਦੋ ਤੋਂ ਢਾਈ ਮੀਟਰ ਲੰਬਾ ਹੁੰਦਾ ਸੀ। ਵਿਗਿਆਨੀ ਦੱਸਦੇ ਹਨ ਕਿ ਇਹ ਆਪਣੇ ਜ਼ਿਆਦਾਤਰ ਟਾਈਮ ਪਾਣੀ ਵਿੱਚ ਹੀ ਕੱਢਦਾ ਸੀ, ਉੱਥੇ ਹੀ ਆਪਣਾ ਸ਼ਿਕਾਰ ਕਰਦਾ ਸੀ। ਇਸ ਦੇ ਨੋਕੀਲੇ ਦੰਦਾਂ ਤੋਂ ਸ਼ਿਕਾਰ ਦਾ ਬਚਣਾ ਨਾਮੁਮਕਿਨ ਸੀ। ਤੁਸੀਂ ਸੋਚ ਕੇ ਦੇਖੋ, ਇੱਦਾਂ ਦੇ ਬਿੱਛੂ ਅਗਰ ਅੱਜ ਦੇ ਟਾਈਮ ਹੋਣਗੇ ਤਾਂ ਸਾਡਾ ਕੀ ਹੋਵੇਗਾ।